ਬਿਲਾਵਲ ਮਹੱਲਾ ਨੌਵਾਂ। ਪਰਸੋਂ ਆਪ ਜੀ ਨੂੰ ਬੇਨਤੀ ਇਸ ਸੰਬੰਧੀ ਕਾਫੀ ਸਮਾਂ ਲਾ ਕੇ ਕੀਤੀ ਸੀ, ਰਾਗ ਹੈਡਿੰਗ ਔਰ ਸਰਲੇਖ ਦੇ ਸੰਬੰਧ ਵਿੱਚ। ਅੱਜ ਸਿੱਧੇ ਜਿਹੇ ਅਰਥ ਨੇ, ਬਿਲਾਵਲ ਰਾਗ ਹੈ, ਮਹੱਲਾ ਨੌਵਾਂ ਦਾ ਅਰਥ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਬਿਲਾਵਲ ਮਹੱਲਾ ਨੌਵਾਂ। ਅਗਲੇ ਬਚਨ ਨੇ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਕਿਉਂਕਿ ਉਹ ਗੁਰਮੁਖ ਸਕਰੀਨ ਤੇ ਵੀ ਦੇ ਰਹੇ ਆ। ਇੱਥੇ ਅਸੀਂ ਜਦੋਂ ਉਚਾਰਨ ਕਰਨੇ ਆ ਹਰ ਕੇ ਨਾਮ ਬਿਨਾ ਦੁੱਖ ਪਾਵੈ, ਇਸ ਵਾਵੇ ਉੱਤੇ ਲੱਗੀਆਂ ਹੋਈਆਂ ਦੁਲਾਵਾਂ ਦਾ ਉਚਾਰਨ ਜ਼ਰੂਰ ਕਰਨਾ ਹੈ। ਪਾਵੇ ਨਹੀਂ, ਪਾਵੈ। ਹਰ ਕੇ ਹੈ, ਹਰ ਕੈ ਨਹੀਂ। ਗੱਲਾਂ ਬਿਲਕੁਲ ਸਿੰਪਲ ਜਿਹੀਆਂ ਨੇ, ਜਦੋਂ ਥੋੜਾ ਜਿਹਾ ਧਿਆਨ ਦੇ ਕੇ ਆਪਾਂ ਪਾਠ ਕਰਾਂਗੇ ਤੇ ਬੜੀ ਛੇਤੀ, ਕੱਲਾ ਇੱਥੇ ਨਹੀਂ, ਜਦੋਂ ਸ਼ੁੱਧ ਪਾਠ ਕਰਾਂਗੇ, ਕੋਈ ਵੀ ਸ਼ਬਦ ਪੜਾਂਗੇ, ਸਾਡਾ ਧਿਆਨ ਤਵੱਜੋ ਜ਼ਰੂਰ ਜਾਏਗੀ। ਇਹ ਲਾਂ ਬੋਲਣੀ ਹੈ, ਦੁਲਾਂ ਬੋਲਣੀ ਹੈ, ਸਿਹਾਰੀ ਹੈ, ਬਿਹਾਰੀ ਹੈ। ਇੱਥੇ ਹੈ ਹਰ ਕੇ ਨਾਮ ਬਿਨਾ ਦੁੱਖ ਪਾਵੈ। ਇਹਦੇ ਸਿੱਧੇ ਅਰਥ ਇਹ ਨੇ, ਹਰੀ ਦੇ ਨਾਮ ਤੋਂ ਬਿਨਾ। ਜਿਸ ਦਿਨ ਵਿਚਾਰ ਸ਼ੁਰੂ ਕੀਤੀ ਤੇ ਮੈਂ ਇੱਕ ਬੇਨਤੀ ਕੀਤੀ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਰੀ ਬਾਣੀ ਜਿਹੜੀ ਹਿੰਦੀ ਵਿੱਚ ਹੈ, ਉਹਨਾਂ ਦੀ ਜਿਹੜਾ ਭਾਸ਼ਾ ਵਰਤੀ ਮਹਾਰਾਜ ਨੇ ਹਿੰਦੀ ਵਰਤੀ ਹੈ, ਪੰਜਾਬੀ ਨਹੀਂ। ਸਕ੍ਰਿਪਟ ਜਿਹੜਾ ਹੈ, ਜਿਹਨੂੰ ਆਪਾਂ ਲਿਪੀ ਕਹਿੰਦੇ ਆ, ਇਹ ਲਿਪੀ ਗੁਰਮੁਖੀ ਹੈ, ਪਰ ਭਾਸ਼ਾ ਹਜ਼ੂਰ ਦੀ ਹਿੰਦੀ ਹੈ। ਹਿੰਦੀ ਚ ਮਹਾਰਾਜ ਸ਼ਬਦ ਉਚਾਰਨ ਕਰਦੇ ਆ। ਕੁਝ ਹਜ਼ੂਰ ਦੀ ਬਾਣੀ ਜਿਹੜੀ ਸ਼ਬਦਾਵਲੀ ਹੈ, ਹਿੰਦੀ ਨਾਲ ਮਿਲਦੀ ਜੁਲਦੀ ਇੱਕ ਭਾਸ਼ਾ ਹੈ, ਬ੍ਰਿਜ ਭਾਸ਼ਾ ਜਿਹਨੂੰ ਅਸੀਂ ਕਹਿੰਦੇ ਹਾਂ। ਮਥੁਰਾ ਦੇ ਇਲਾਕੇ ਵਿੱਚ ਬੋਲੇ ਜਾਣ ਵਾਲੀ ਜਿਹੜੀ ਭਾਸ਼ਾ ਹੈ, ਬ੍ਰਜ ਵਿੱਚ ਬੋਲਣ ਵਾਲੀ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ ਸਾਨੂੰ ਕਾਫੀ ਜ਼ਿਆਦਾ ਜਿਹੜੇ ਨੇ ਉਹ ਬ੍ਰਜ ਭਾਸ਼ਾ ਜਿਹੜੀ ਹੈ ਉਹਦੀ ਵੀ ਸਾਨੂੰ ਵੰਨਗੀ ਮਿਲੇਗੀ। ਮੈਂ ਫਿਰ ਬੇਨਤੀ ਕਰਾਂਗਾ, ਹਰ ਕੇ ਨਾਮ ਬਿਨਾ ਦੁੱਖ ਪਾਵੈ, ਇਹਦਾ ਅਰਥ ਹੋ ਗਿਆ ਹਰੀ ਦੇ ਨਾਮ ਤੋਂ ਬਿਨਾ। ਪੰਜਾਬੀ 'ਚ ਅਰਥ ਕਰਾਂਗੇ ਪਰਮੇਸ਼ਵਰ ਵਾਹਿਗੁਰੂ ਜੀ ਦੇ ਸਿਮਰਨ ਤੋਂ ਬਿਨਾ। ਦੁੱਖ ਪਾਵੈ ਦਾ ਅਰਥ ਹੈ ਇਹ ਜੀਵ ਜੋ ਹੈ ਇਹ ਜੰਮਣ ਤੇ ਮਰਨ ਦੇ ਦੁੱਖ ਵਿੱਚ ਪਿਆ ਰਹਿੰਦਾ ਹੈ। ਨਾਮ ਸਿਮਰਨ ਤੋਂ ਬਿਨਾ ਇਸ ਦੀ ਜ਼ਿੰਦਗੀ 'ਚ ਆਤਮਿਕ ਸੁੱਖ ਨਹੀਂ ਮਿਲ ਸਕਦਾ। ਮੇਰੇ ਲਫ਼ਜ਼ ਵੱਲ ਧਿਆਨ ਦਿਆ ਜੇ, ਮੈਂ ਸਰੀਰਕ ਨਹੀਂ ਕਹਿ ਰਿਹਾ।
ਅੱਗੇ ਅਸੀਂ ਦੇਖਾਂਗੇ ਕਈ ਵਾਰੀ ਬੰਦੇ ਕੋਲ ਸਰੀਰਕ ਸੁੱਖ ਦੁਨੀਆ ਦਾ ਹਰ ਮੌਜੂਦ ਹੁੰਦਾ ਹੈ, ਪਰ ਅੰਦਰ ਜਿਹੜਾ ਸੁੱਖ ਵਿੱਚ ਵੀ ਤੜਫੀ ਜਾਂਦਾ। ਮਹਾਰਾਜ ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੈ, ਪਰਮੇਸ਼ਵਰ ਵਾਹਿਗੁਰੂ ਦੇ ਨਾਮ ਤੋਂ ਬਿਨਾ ਆਤਮਿਕ ਸੁੱਖ ਨਹੀਂ ਮਿਲਦਾ, ਜੰਮਣ ਮਰਨ ਦੇ ਦੁੱਖ ਵਿੱਚ ਹੀ ਬੰਦਾ ਪਿਆ ਰਹਿੰਦਾ ਹੈ। ਫਿਰ ਮਹਾਰਾਜ ਇਹ ਤਾਂ ਸਭ ਨੂੰ ਪਤਾ ਹੈ ਦੁੱਖ ਹੈ, ਇਹਦਾ ਇਲਾਜ ਕੀ ਹੈ, ਇਹਦਾ ਸਮਾਧਾਨ ਕੀ ਹੈ? ਇਹੀ ਆਪ ਜੀ ਦੇਖੋਗੇ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਜੀ, ਜੋ ਵੀ ਕੋਈ ਸ਼ਬਦਾਂ ਪੜ੍ਹ ਲਓ, ਭਗਤ ਸਾਹਿਬ ਦਾ ਪੜ੍ਹ ਲਓ, ਗੁਰੂ ਸਾਹਿਬ ਦਾ ਪੜ੍ਹ ਲਓ, ਜਿਹਦੇ ਵਿੱਚ ਦੁਨੀਆ ਦੇ ਦੁੱਖ, ਦੁਨੀਆ ਦੀ ਵਾਸ਼ਨਾ, ਦੁਨੀਆ ਦੇ ਵਿਕਾਰ, ਦੁਨੀਆ ਦੇ ਕਲੇਸ਼ਾਂ ਦਾ ਜ਼ਿਕਰ ਕਰਨਗੇ, ਪਰ ਉਸ ਸ਼ਬਦ ਦੇ ਅਖੀਰ ਵਿੱਚ ਜਾਂ ਸ਼ਬਦ ਉਸ ਦੇ ਵਿਚਾਲੇ ਕੋਈ ਨਾ ਕੋਈ ਤੁਕ ਲਿਖ ਕੇ ਜਾਣਗੇ ਕਿ ਭਾਈ ਸਿੱਖਾ ਦੁੱਖ ਏਵੇ ਦਾ ਇਲਾਜ ਇਹ ਹੋ ਸਕਦਾ ਹੈ। ਹੁਣ ਇਹ ਤਾਂ ਸਭ ਨੂੰ ਪਤਾ ਵੀ ਦੁਖੀ ਹੈ ਦੁਨੀਆ। ਮਹਾਰਾਜ ਕਹਿੰਦੇ ਨੇ ਪ੍ਰਭੂ ਦੇ ਨਾਮ ਤੋਂ ਬਿਨਾਂ ਦੁੱਖ ਇਨਸਾਨ ਪਾਉਂਦਾ ਹੈ।